ਦੇਣ ਹੈ। ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ ਰਿਹਾ ਹੈ, ਸਿੱਖਿਆ ਦੇ ਰਿਹਾ ਹੈ ਤੇ ਉਹ ਸਿੱਖਿਆ ਦੇਣ ਦੇ ਰਿਹਾ ਤੇ ਅੱਜ ਵਿਸ਼ੇਸ਼ ਸਨਮਾਨ ਕਰਕੇ ਇਹ ਜਿਹੜੀ ਟੂਰਨਾਮੈਂਟ ਕਮੇਟੀ ਆਪਣੇ ਆਪ ਨੂੰ ਸਨਮਾਨ ਹੋਇਆ ਮਹਿਸੂਸ ਕਰਦੀ ਹੈ ਕਿ ਅਸੀਂ ਇਹ ਸਨਮਾਨ ਜਿਹੜੇ ਆ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦੇ ਸਨਮਾਨ ਕਰ ਰਿਹਾ ਹੈ। ਬਾਬਾ ਕੁਲਦੀਪ ਸਿੰਘ ਜੀ ਨੂੰ ਮੇਰੀ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਹਰੇਕ ਨਗਰ ਵਿੱਚ ਵਿਚਰੀ ਦਾ ਬੜੇ ਮੈਚ ਹੁੰਦੇ ਆ, ਬੜੇ ਬੜੇ ਵੱਡੇ ਪੈਸੇ ਲੱਗ ਜਾਂਦੇ ਆ, ਪਰ ਜਿਹੜਾ ਵਜ਼ੀਰਾਂ ਦਾ ਅੱਜ ਸਤਿਕਾਰ ਵੇਖਣ ਨੂੰ ਮਿਲਿਆ ਨਾ, ਇਹ ਕਿਤੇ ਵੀ ਨਹੀਂ ਮਿਲਦਾ। ਵੇਖੋ ਸ੍ਰੀ ਸਾਹਿਬਾਂ ਵੀ ਐਸੀਆਂ ਬਣਾਈਆਂ, ਜਿਹੜਾ ਕੋਈ ਇਹ ਬਾਰੇ ਜਾਣਦਾ ਹੈ ਨਾ, ਉਹੀ ਇਹ ਸ੍ਰੀ ਸਾਹਿਬ ਬਣਾਉਂਦਾ ਹੈ। ਤੇ ਇਸ ਕਰਕੇ ਮੈਂ ਸਾਰੇ ਸੰਗਤ ਦਾ ਬਾਬਾ ਬਲਜੀਤ ਸਿੰਘ ਹੋਣਾ ਵੱਲੋਂ, ਬਾਬਾ ਕੁਲਦੀਪ ਸਿੰਘ ਜੀ ਹੋਣਾ ਵੱਲੋਂ, ਬਾਬਾ ਬਿਕਰਮਜੀਤ ਸਿੰਘ ਜੀ ਹੋਣਾ ਵੱਲੋਂ ਵਿਸ਼ੇਸ਼ ਤੌਰ ਤੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਮਹਾਰਾਜ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖਣ, ਕਿਉਂਕਿ ਇਹਨਾਂ ਦਾ ਤੇ ਜਿਹੜੇ ਆ ਮੱਲ ਖੇਡ ਰਹੇ ਆ, ਇਹਨਾਂ ਦਾ ਦੋਵਾਂ ਦਾ ਇਕੱਠਾ ਹੀ ਆ। ਜੋ ਵੀ ਜਿਵੇਂ ਮੰਨ ਲਓ ਇਹਨਾਂ ਨੂੰ ਆਪਣੀ ਸਿਹਤ ਦਾ ਖਿਆਲ ਰੱਖਣਾ ਪੈਂਦਾ, ਇਸੇ ਤਰ੍ਹਾਂ ਇਹਨਾਂ ਨੂੰ ਵੀ ਰੱਖਣਾ ਪੈਂਦਾ। ਜਿਸ ਤਰ੍ਹਾਂ ਇਹ ਅੱਗੇ ਪ੍ਰਚਾਰ ਕਰ ਰਹੇ ਆ, ਉਸੇ ਤਰ੍ਹਾਂ ਇਹ ਅੱਗੇ ਪ੍ਰਚਾਰ ਕਰ, ਡਿਊਟੀ ਇੱਕੋ ਹੀ ਆ, ਬਸ ਸਮਝਣ ਦੀ ਗੱਲ ਆ। ਜਿਹਨੇ ਸਮਝ ਲਿਆ ਉਹਦੀ ਬਸ ਖੇਡ ਬਣ ਜਾਣੀ ਆ। ਕਿਉਂਕਿ ਜਿਹੜਾ ਮੱਲ ਹੈ, ਜਿੰਨਾ ਚਿਰ ਉਹ ਆਪਣੀ ਸਿਹਤ ਨੂੰ ਨਾ ਸਾਂਭੂਗਾ, ਉਹ ਖੇਡ ਨਹੀਂ ਸਕਦਾ। ਤੇ ਜੇ ਗੁਰੂ ਦਾ ਸਿੱਖ ਆ, ਗ੍ਰੰਥੀ ਸਿੰਘ ਆ, ਜਿੰਨਾ ਚਿਰ ਉਹ ਆਪਣੇ ਕਰੈਕਟਰ ਤੇ ਪੂਰਾ ਨਹੀਂ ਰਹਿੰਦਾ, ਓਨਾ ਚਿਰ ਉਹ ਵੀ ਕੋਈ ਗ੍ਰੰਥੀ ਨਹੀਂ ਹੈਗਾ। ਸੋ ਇਸ ਕਰਕੇ ਜਿਹੜਾ ਪੂਰਾ ਆਪਣੇ ਆਪ 'ਚ ਹੈਗਾ ਨਾ, ਇਸੇ ਕਰਕੇ ਮਹਾਰਾਜ ਨੇ ਕਿਹਾ, ਮਹਾਰਾਜ ਕਹਿੰਦੇ ਮੱਲ ਲੱਥੇ ਲੈਂਦੇ ਫੇਰੀਆ, ਨਿਹਤੇ ਪੰਜ ਜਵਾਨ ਮੈਂ ਗੁਰਥਾਪੀ ਦਿੱਤੀ ਕੰਢ ਜੀਓ। ਕਹਿੰਦੇ ਵਾਤ ਵੱਜਣ ਧਮਕ ਭੇਰੀਆ, ਮੱਲ ਲੱਥੇ ਲੈਂਦੇ ਫੇਰੀਆ, ਨਿਹਤੇ ਪੰਜ ਜਵਾਨ ਮੈਂ ਗੁਰਥਾਪੀ ਦਿੱਤੀ ਕੰਢ ਜੀਓ। ਮਹਾਰਾਜ ਕਹਿੰਦੇ ਇਸੇ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੱਲ ਅਖਾੜਾ ਰਚਿਆ, ਕਿਉਂਕਿ ਸਭ ਤੋਂ ਵੱਡਾ ਕਾਰਨ ਇਹੀ ਸੀ ਗੁਰੂ ਅਮਰਦਾਸ ਸਾਹਿਬ ਜੀ ਨੇ ਜਿਹੜਾ ਵੇਖੋ ਗੁਰਦੁਆਰਾ ਸਾਹਿਬ ਖਡੂਰ ਸਾਹਿਬ ਜਾਓ ਨਾ, ਉੱਥੇ ਅੱਜ ਵੀ ਵੇਖੋ ਮੱਲ ਅਖਾੜਾ ਸਜਾਇਆ ਹੈ ਮਹਾਰਾਜ ਨੇ। ਸੋ ਇਸ ਕਰਕੇ ਸਾਰਿਆਂ ਦਾ ਧੰਨਵਾਦ, ਵਿਸ਼ੇਸ਼ ਕਰਕੇ ਇਹ ਨਗਰ ਦਾ ਬਹੁਤ ਵੱਡਾ ਸਤਿਕਾਰ ਆ, ਕਿਉਂਕਿ ਜਿਨ੍ਹਾਂ ਨੇ ਆਪਣੇ ਇਹ ਬੜੇ ਵੱਡੀਆਂ ਰੂਹਾਂ ਨੇ, ਕਿਤੇ ਨਿੱਕੀਆਂ ਰੂਹਾਂ ਨਾ ਨਾ ਲਾ ਲਿਓ ਜਿਨ੍ਹਾਂ ਦਾ ਅੱਜ ਸਨਮਾਨ ਹੈ। ਜਿਹੜੇ ਬਾਬਾ ਬਲਜੀਤ ਸਿੰਘ ਜੀ ਆ, ਵੇਖੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਗੁਰਮਤਿ ਵਿਦਿਆਲਾ, ਪਤਾ ਨਹੀਂ ਸੈਂਕੜਿਆਂ ਦੇ ਨਾਲ ਬੱਚੇ ਤਿਆਰ ਕਰਕੇ ਵਿਦੇਸ਼ਾਂ 'ਚ ਭੇਜਤੇ ਆ। ਦਾਸ ਜਿਹੜਾ ਬੋਲਣ ਦਿਆ, ਇਹ ਵੀ ਇਹਨਾਂ ਦੀ ਜ਼ਬਾਨ ਦਿੱਤੀ ਬੋਲਣ ਦਿਆ। ਤੇ ਜਿਹੜਾ ਬਾਬਾ ਵਿਕਰਮਜੀਤ ਸਿੰਘ ਜੀ, ਬਾਬਾ ਕੁਲਦੀਪ ਸਿੰਘ ਜੀ, ਇਹ ਨਗਰ ਵਿੱਚ ਵੇਖੋ ਕਿੰਨੀ ਫੜਵਾੜੀ ਫੁਲਵਾੜੀ ਲਾਲ ਹੈ। ਇਹ ਇੰਨਾ ਇੰਨਾ ਸਤਿਕਾਰ ਹੈ ਨਾ, ਦੱਸ ਹੀ ਨਹੀਂ ਸਕਦੇ ਜਿੱਡੀ ਵੱਡੀ ਇਹ ਸੇਵਾ ਨਿਭਾ ਰਿਹਾ। ਸੋ ਇਸ ਕਰਕੇ ਜਿਹੜਾ ਤੁਸੀਂ ਇਹਨਾਂ ਨੂੰ ਇੰਨੇ ਯੋਗ ਸਮਝਿਆ, ਸਾਰੀ ਸੰਗਤ ਦਾ ਤੇ ਸਾਰੀ ਪ੍ਰਬੰਧਕ ਕਮੇਟੀ ਦਾ ਤੇ ਸਾਰੇ ਵੀਰਾਂ ਦਾ, ਵੱਡੇ ਵੀਰਾਂ ਦਾ, ਨਿੱਕੇ ਵੀਰਾਂ ਦਾ, ਜਿਨ੍ਹਾਂ ਨੇ ਇਹ ਵਿਸ਼ੇਸ਼ ਯੋਗਦਾਨ ਪਾਇਆ, ਸਾਰਿਆਂ ਦਾ ਧੰਨਵਾਦ ਕਰਾਂਗਾ। ਤੇ ਬਾਕੀ ਨਗਰਾਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਜਿੰਨਾ ਚਿਰ ਤੁਸੀਂ ਆਪਣੇ ਵਜ਼ੀਰਾਂ ਨੂੰ ਨਾਲ ਲੈ ਕੇ ਇਹਨਾਂ ਨਾਲ ਚੱਲਦੇ, ਓਨਾ ਚਿਰ ਖੇਡ ਨਹੀਂ ਜੇ ਬਣਨੀ, ਕਿਉਂਕਿ ਅਰਦਾਸਾਂ ਇਹਨਾਂ ਕੋਲ ਕਰਾ ਲੈਣੀਆਂ, ਸਾਰਾ ਕੁਝ ਇਹਨਾਂ ਕੋਲ ਆਰੰਭ ਕਰਾ ਲੈਣਾ ਤੇ ਪੁੱਛਣਾ ਕੁਝ ਵੀ ਨਾ।
ਇਸ ਕਰਕੇ ਸਾਰੇ ਆਪਾਂ ਸਤਿਕਾਰ ਕਰਿਆ ਕਰੀਏ। ਸੋ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਵਿੱਚ ਸਾਰਿਆਂ ਨੂੰ ਕਰਨ। ਜਿਹੜੇ ਸਾਡੇ ਕੋਚ ਸਾਹਿਬ ਨੇ, ਅਸੀਂ ਨਿੱਕੇ ਹੁੰਦੇ ਵੇਖਣ ਆ ਰਹੇ ਹਾਂ ਉਹਨਾਂ ਨੂੰ, ਵੇਖੋ ਗਰਾਊਂਡ ਵਿੱਚ ਜਾ ਕੇ ਵੀਰ ਸੱਜਣ ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਸਿਖਲਾਈ ਦਿੱਤੀ। ਸੋ ਇਸ ਕਰਕੇ ਸਾਰੇ ਸਾਡੇ ਉੱਥੇ ਰਹਿੰਦੇ ਨੇ। ਇਸ ਕਰਕੇ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ।